ਤੁਹਾਡੇ ਖਾਤਰ ਬਹੁਤ ਸੋਹਣਾ ਸੁਨਹਿਰੀ ਮੌਕਾ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਵੀਡੀਓ 'ਚ ਅੱਜ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ 4 ਤੋਂ 5 ਕੋਠੀ ਤੇ ਘਰ ਦੇਖਣ ਨੂੰ ਮਿਲਣਗੇ ਵਧੀਆ ਰੇਟਾਂ 'ਚ। ਕਿਸੇ ਦਾ 6 ਲੱਖ ਰੇਟ ਹੈ, ਕਿਸੇ ਦਾ 8, ਕਿਸੇ ਦਾ 10, ਕਿਸੇ ਦਾ 12, ਕੋਈ ਜ਼ਿਆਦਾ ਰੇਟ ਨਹੀਂ ਹੈਗਾ ਜੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ 738000 ਪੂਰਾ 26173। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ, ਆਪਣੇ WhatsApp number ਤੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਾਂ ਨੂੰ ਪੁੱਛਣ ਦੀ ਲੋੜ ਹੈ ਨਹੀਂ, ਆਪਣੇ ਕੋਲੇ ਡਾਇਰੈਕਟ ਭੇਜ ਦਿਓ ਬਸ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਪਹਿਲਾ ਘਰ ਦੇਖੋ, ਕੋਠੀ ਵਰਗਾ ਘਰ ਆ, ਬਹੁਤ ਵਧੀਆ ਜੀ, ਜਮਾ ਨਵਾਂ ਇਹਨਾਂ ਨੇ ਬਣਵਾਇਆ ਹੋਇਆ ਹੈ। ਰੇਟ ਬਹੁਤ ਘੱਟ ਆਪਾਂ ਨੂੰ ਦੇਖਣ ਨੂੰ ਮਿਲੂਗਾ, ਸਿਰਫ 6 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ। 6 ਲੱਖ ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 8 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ ਤੇ ਸਾਰਾ ਵਿਹੜਾ ਜਿਹੜਾ ਆਪਾਂ ਨੂੰ ਮਿਲੂਗਾ ਪੱਕਾ ਮਿਲੂਗਾ। ਇੱਕ ਪਾਸੇ ਇਹਨਾਂ ਨੇ ਕਾਫੀ ਦਰਖਤ ਵੀ ਲਗਾਏ ਹੋਏ ਹੈ। ਬਾਥਰੂਮ ਵਗੈਰਾ ਆਪਾਂ ਨੂੰ ਵਧੀਆ ਮਿਲ ਜੂਗਾ, ਕਮਰੇ ਵਧੀਆ ਮਿਲ ਜਾਣਗੇ, ਕਿਚਨ ਵਧੀਆ ਮਿਲ ਜੂਗਾ, ਸਾਰਾ ਕੁਝ ਆਪਾਂ ਨੂੰ ਟੋਟਲ ਵਧੀਆ ਮਿਲੂਗਾ ਜੀ। ਰੇਟ ਬਹੁਤ ਘੱਟ ਹੈ। ਜੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਤਾਂ ਤੁਹਾਨੂੰ ਲੋਕੇਸ਼ਨ, ਮੋਬਾਈਲ ਨੰਬਰ ਸਾਰਾ ਕੁਝ ਆਪਾਂ ਦੱਸਾਂਗੇ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਤੇ ਇਹ ਜਿਹੜਾ ਘਰ ਹੈ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ। ਬਾਕੀ ਵਿਹੜਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਵਧੀਆ ਟੋਪ ਦਾ ਦੇਖਣ ਨੂੰ ਮਿਲੂਗਾ ਤੇ ਬਾਹਰਲੀ ਸਾਈਡ ਵੀ ਆਪਾਂ ਨੂੰ ਇੱਕ ਕੱਚੀ ਰਸੋਈ ਦੇਖਣ ਨੂੰ ਮਿਲ ਜਾਊਗੀ। ਵੀਡੀਓ 'ਚ ਸਾਰਾ ਕੁਝ ਦਿਖਾਇਆ ਹੋਇਆ, ਤੁਹਾਨੂੰ ਵਾਰੀ ਸਿਰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਤੇ ਲਾਈਟਿੰਗ ਦਾ ਸਾਰਾ ਕੰਮ ਹੋਇਆ, ਜਿੰਨੀ ਵੀ ਲਾਈਟ ਦਾ ਕੰਮ ਹੁੰਦਾ, ਸਵਿੱਚਾਂ, ਜੋ ਵੀ ਵਾਇਰ ਵਗੈਰਾ ਤਾਰਾਂ ਜਿੰਨੀਆਂ ਪਾਈਆਂ ਹੋਈਆਂ, ਵਧੀਆ ਕੁਆਲਿਟੀ ਦੀਆਂ ਇਹਨਾਂ ਨੇ ਪਾਈਆਂ ਹੋਈਆਂ। ਆਪਣੇ ਕੋਲੇ 6 ਲੱਖ ਦੀ ਡਿਮਾਂਡ ਦੇ ਵਿੱਚ ਇਹ ਘਰ ਪਹੁੰਚਿਆ, ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਈ ਸੀਗੀ, ਲੈ ਕੇ ਆਪਾਂ ਪਹੁੰਚੇ ਹਾਂ ਜੀ। ਤੇ ਘਰ ਆਪਣੇ ਕੋਲੇ ਜਿਹੜਾ ਇਹ ਪਹੁੰਚਿਆ ਹੋਇਆ ਖਮਾਣੋ ਏਰੀਏ 'ਚ ਪਹੁੰਚਿਆ ਹੋਇਆ ਸੀ। ਗੋਨਿਆਣਾ ਇਹਨਾਂ ਨੂੰ ਜਮਾ ਨੇੜੇ ਲੱਗਦਾ ਤੇ ਡਿਸਟ੍ਰਿਕਟ ਇਹਨਾਂ ਨੂੰ ਬਠਿੰਡਾ ਲੱਗਦੀ ਹੈ ਜੀ। ਬਾਕੀ ਰਜਿਸਟਰੀ ਵਾਲੀ ਜਗ੍ਹਾ ਹੈ ਤੇ ਘਰ ਤੁਸੀਂ ਦੇਖ ਲਿਆ, ਵੀਡੀਓ ਸਾਰੀ ਇਹਨਾਂ ਨੇ ਵਧੀਆ ਬਣਾ ਕੇ ਭੇਜੀ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਡਾਇਰੈਕਟ ਤੁਹਾਨੂੰ ਨੰਬਰ ਦਿੰਦਾ ਮੈਂ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ। 98764 63251। ਦੁਬਾਰਾ ਫਿਰ ਤੋਂ ਦੱਸ ਦੇਣਾ, 98764 63251। ਗੱਲ ਕਰ ਲਿਓ ਆਪੇ। ਨੰਬਰ 2 ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 12 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ। ਰੇਟ ਕਿੰਨਾ ਕੁ? ਸਿਰਫ 8 ਲੱਖ ਰੁਪਈਆ ਡਿਮਾਂਡ ਹੈ ਜੀ। ਘਰ ਬਹੁਤ ਵਧੀਆ ਬਣਿਆ ਹੋਇਆ ਤੇ 12 ਮਰਲੇ ਜਗ੍ਹਾ ਕੋਈ ਥੋੜੀ ਨਹੀਂ ਹੁੰਦੀ, ਬਹੁਤ ਜਗ੍ਹਾ ਹੋ ਜਾਂਦੀ ਹੈ। ਘਰ ਪੂਰਾ ਵਧੀਆ ਬਣਿਆ ਹੋਇਆ ਤੇ ਘਰ ਦੀ ਵੀਡੀਓ ਟੋਟਲ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ। ਸਾਰਾ ਕੁਝ ਬਾਰੀ ਸਿਰ ਇਹਨਾਂ ਨੇ ਦਿਖਾਇਆ, ਜਿਵੇਂ ਕਿ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਰੰਗ ਰੁੰਗ ਸਾਰਾ ਕੁਝ ਇਹਨਾਂ ਨੇ ਕਰਵਾਇਆ ਹੋਇਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਵੀ ਬਹੁਤ ਵਧੀਆ ਲੱਗਿਆ ਹੋਇਆ। ਆਪਾਂ ਨੂੰ ਵਧੀਆ ਸਟੋਰ ਰੂਮ ਦੇਖਣ ਨੂੰ ਮਿਲ ਜਾਣਗੇ ਤੇ ਵਧੀਆ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲ ਜੂਗਾ ਤੇ ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ ਜੀ। ਕਮਰੇ ਬਹੁਤ ਬਣੇ ਹੋਏ ਨੇ। ਇਹਨਾਂ ਨੇ ਦੱਸਿਆ ਵੀ ਜਿਹੜੇ ਕਮਰੇ ਬਣੇ ਹੋਏ ਨੇ ਉਹ 8 ਰੂਮ ਬਣੇ ਹੋਏ ਨੇ। 8 ਕਮਰੇ ਕੋਈ ਥੋੜੇ ਨਹੀਂ ਹੁੰਦੇ। ਰੇਟ ਕਿੰਨਾ ਕੁ? ਸਿਰਫ 8 ਲੱਖ ਰੁਪਈਆ ਜੀ। 8 ਕਮਰੇ, 8 ਲੱਖ ਰੁਪਈਆ ਡਿਮਾਂਡ, 12 ਮਰਲੇ ਜਗ੍ਹਾ ਜੀ। ਇਹ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਪਾਇਆ ਕਰੋ ਵੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਗਾ। ਬਾਕੀ ਇਹ ਜਿਹੜਾ ਘਰ ਹੈ ਆਪਣੇ ਕੋਲੇ ਪਹੁੰਚਿਆ ਮਰਾਰੀ ਕਲਾਂ ਪਿੰਡ 'ਚੋਂ। ਮਰਾਰੀ ਕਲਾਂ ਪਿੰਡ ਹੈ, ਤਹਿਸੀਲ ਮਜੀਠਾ ਹੈ, ਡਿਸਟ੍ਰਿਕਟ ਇਹਨਾਂ ਨੂੰ ਅੰਮ੍ਰਿਤਸਰ ਲੱਗਦੀ ਹੈਗੀ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਘਰ, ਮਾਲਕ ਨੇ ਕਿਹਾ ਘਰੇ ਆ ਕੇ ਦੇਖ ਲਿਓ ਘਰ ਨੂੰ, ਤੇ ਬਾਕੀ ਜਦੋਂ ਪਸੰਦ ਆਊਗਾ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਵਾਂਗੇ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 8427246700 ਪੂਰਾ ਮਾਲਕ ਦਾ ਇਹ ਨੰਬਰ ਹੈ। ਡਾਇਰੈਕਟ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ। ਹੁਣ ਤੁਸੀਂ ਦੇਖੋਗੇ ਇੱਕ ਆਪਾਂ ਹੋਰ ਕੋਠੀ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਕੋਠੀ ਬਣੀ ਹੋਈ ਆ ਤੇ ਕੋਠੀ ਜਿਹੜੀ ਇਹ ਬਣੀ ਹੋਈ ਆ ਆਪਣੇ ਕੋਲੇ ਪਹੁੰਚੀ ਆ, ਇਹਨਾਂ ਨੇ ਸੇਲ ਕਰਨੀ ਆ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 8 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਆ, ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਸਾਰਾ ਕੁਝ ਵਧੀਆ ਗਾ। ਇਹਨਾਂ ਨੇ ਜਿੰਨਾ ਵੀ ਕੰਮ ਮਤਲਬ ਕਿ ਥੋੜਾ ਬਹੁਤਾ ਹੋਣ ਵਾਲਾ ਸੀਗਾ, ਮੁਰੰਮਤ ਹੋਣ ਵਾਲੀ ਸੀ ਮਾੜੀ ਮੋਟੀ, ਤੇ ਰੰਗ ਰੁੰਗ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਜਮਾ ਨਵਾਂ ਕਰਵਾਇਆ। ਤੇ ਸੋਲਰ ਸਿਸਟਮ ਵੀ ਲੱਗਿਆ ਹੋਇਆ ਛੱਤ ਤੇ, ਉਹ ਵੀ ਇਹਨਾਂ ਨੇ ਨਾਲ ਹੀ ਸੇਲ ਕਰਨਾ। ਬਾਕੀ ਤੁਸੀਂ ਪਹਿਲਾਂ ਵੀ ਇਹ ਕੋਠੀ ਸ਼ਾਇਦ ਦੇਖੀ ਹੋਵੇ। ਇਹਨਾਂ ਨੇ ਸਮਾਨ ਵੀ ਨਾਲ ਹੀ ਦੇਣਾ ਜੀ, ਸਾਰਾ ਕੁਝ ਇਹਨਾਂ ਨੇ ਵੇਚਣਾ। ਇਹਨਾਂ ਕੋਲੇ ਗੱਡੀ ਵੀ ਹੈ ਤੇ ਇਹਨਾਂ ਨੇ ਛੇਤੀ ਤੋਂ ਛੇਤੀ ਸੇਲ ਕਰਨੀ ਹੈ ਇਹ ਕੋਠੀ, ਗੱਡੀ, ਸਮਾਨ, ਤੇ ਇਹਨਾਂ ਨੇ ਜਾਣਾ ਜੀ ਬਾਹਰ। ਤੇ ਕਿਸੇ ਨੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਜੂਗਾ। ਆਪਣੇ ਕੋਲੇ ਪਿੰਡ ਮਸਰੋਲੀ ਤੋਂ ਇਹ ਕੋਠੀ ਪਹੁੰਚੀ ਹੈ, ਕੁਰਕਸ਼ੇਤਰ ਏਰੀਆ 'ਚ ਪੈ ਜਾਂਦੀ ਹੈ। ਕੁਰਕਸ਼ੇਤਰ ਇਹਨਾਂ ਤੋਂ 12 ਕਿਲੋਮੀਟਰ ਰਹਿ ਜਾਂਦਾ ਤੇ ਸ਼ਾਹਬਾਦ ਰਹਿ ਜਾਂਦਾ 8 ਕਿਲੋਮੀਟਰ। ਕੁਰਕਸ਼ੇਤਰ ਤੇ ਸ਼ਾਹਬਾਦ ਦੇ ਜਮਾਂ ਵਿਚਾਲੇ ਇਹਨਾਂ ਦਾ ਪਿੰਡ ਹੈ ਮਸਰੋਲੀ। ਤੇ ਵਧੀਆ ਇਹਨਾਂ ਦੀ ਇਹ ਕੋਠੀ ਹੈ। 12 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਕਿਸੇ ਨੂੰ ਵੀ ਕੋਠੀ ਇਹ ਪਸੰਦ ਆਵੇ, ਕੋਈ ਜਾ ਕੇ ਦੇਖਣਾ ਚਾਹੁੰਦਾ ਕੋਠੀ ਨੂੰ, ਜਾ ਕੇ ਵੀ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਮੋਬਾਈਲ ਨੰਬਰ 93069 ਤੇ 85572 ਇਹ ਮਾਲਕ ਨੇ ਆਪ ਦਾ ਨੰਬਰ ਦਿੱਤਾ ਹੈ। ਕੋਈ ਵੀ ਗੱਲ ਕਰਨੀ ਹੈ ਇਸ ਨੰਬਰ ਤੇ ਕਰ ਲਿਓ ਤੇ ਮਾਲਕ ਨਾਲ ਸਿੱਧੀ ਗੱਲ ਹੋ ਜੂਗੀ ਤੇ ਗੱਲਬਾਤ ਕਰਕੇ ਤੇ ਕੋਠੀ ਤੁਸੀਂ ਇਹ ਖਰੀਦ ਸਕਦੇ ਹੋ। 12 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ, ਫਿਕਸ ਰੇਟ ਨਹੀਂ ਹੈਗਾ। ਬਾਕੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰੋ, ਜੋ ਵੀ ਜਾਣਕਾਰੀ ਲੈਣੀ ਹੈ ਮਾਲਕ ਤੁਹਾਨੂੰ ਦੇ ਦੇਣਗੇ, ਮਾਲਕ ਨੂੰ ਪੁੱਛ ਲਿਓ। ਤੇ ਹੁਣ ਆਪਾਂ ਦੇਖਾਂਗੇ, ਆਪਾਂ ਇੱਕ ਘਰ ਲੈ ਕੇ ਪਹੁੰਚੇ ਹਾਂ, ਅੱਧ ਪਚੱਜਾ ਜਿਹਾ ਤਿਆਰ ਕੀਤਾ ਹੋਇਆ ਇਹਨਾਂ ਨੇ। ਵੀਡੀਓ 'ਚ ਇਹਨਾਂ ਨੇ ਅੱਗੇ ਵੀ ਆਪ ਨੇ ਵੀ ਸਾਰਾ ਕੁਝ ਦੱਸਿਆ, ਬਾਕੀ ਜਿੰਨੀ ਕੁ ਜਾਣਕਾਰੀ ਇਹਨਾਂ ਨੇ ਦੱਸੀ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ। ਇਹਨਾਂ ਨੇ ਡਿਮਾਂਡ 12 ਲੱਖ ਰੁਪਏ ਕੀਤੀ ਹੈ। 6 ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ। 6 ਬਿਸਵੇ ਬਹੁਤ ਜ਼ਿਆਦਾ ਜਗ੍ਹਾ ਹੋ ਜਾਂਦੀ ਹੈ ਜੀ। ਇਹਨਾਂ ਦਾ ਜਿਹੜਾ ਇਹ ਘਰ ਹੈ ਮਲੇਰਕੋਟਲੇ ਤੋਂ ਖੰਨੇ ਰੋਡ ਤੇ ਪੈ ਜਾਂਦਾ ਹੈ ਤੇ ਪਿੰਡ ਦਾ ਨਾਮ ਇਹਨਾਂ ਨੇ ਕਰੈਕਟ ਦੱਸਿਆ ਨਹੀਂ, ਉਹ ਤੁਸੀਂ ਆਪੇ ਗੱਲ ਕਰ ਲਿਓ। ਬਾਕੀ ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ ਤੇ ਤੁਸੀਂ ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਮਾਲਕ ਦਾ ਨੰਬਰ 75279 56525 ਆਹ ਮਾਲਕ ਦਾ ਨੰਬਰ ਹੈ। ਤੇ ਇਹਨਾਂ ਨੇ ਵੇਚਣ ਦਾ ਕਾਰਨ ਜਿਹੜਾ ਦੱਸਿਆ, ਉਹ ਇਹਨਾਂ ਨੇ ਕਿਹਾ ਵੀ ਬਾਹਰ ਜਾਣਾ ਹੈ, ਤਿਆਰ ਤਾਂ ਸਾਰਾ ਕਰਨਾ ਸੀਗਾ, ਮਾਲਕ ਕਹਿੰਦੇ ਸੀਗੇ ਵੀ ਬਾਹਰ ਦੇ ਚੱਕਰ ਕਰਕੇ ਵੇਚਣਾ ਪੈ ਰਿਹਾ। ਬਾਕੀ ਤੁਸੀਂ ਗੱਲ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇਤਾ ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਵੀ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਕਿਸੇ ਕੋਲੇ ਕੋਈ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕਿੰਨੇ ਵੀ ਰੇਟ 'ਚ ਹੈ, ਛੋਟੀ ਹੈ, ਵੱਡੀ ਹੈ, ਘੱਟ ਰੇਟ 'ਚ ਹੈ, ਵੱਧ ਰੇਟ 'ਚ ਹੈ, ਕਿਤੋਂ ਵੀ ਦੇਖ ਰਹੇ ਹੋ ਜੀ, ਆਪਣਾ WhatsApp number ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਦੱਸਿਓ ਮੈਨੂੰ ਲਾਜ਼ਮੀ।